ਬੀਤੇ ਦਿਨੀਂ ਪਟਿਆਲਾ ਵਿੱਚ ਆਰਮੀ ਅਫਸਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਸ ਦੇ ਪੁੱਤਰ ਦੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ, ਜਿਸ ਦੀ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨ ਅਤੇ ਸਾਬਕਾ ਕਰਨਲ ਨਿਸ਼ਾਨ ਸਿੰਘ ਰੰਧਾਵਾ ਨੇ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਅਤੇ ਇਨਸਾਫ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਜਦ ਤੱਕ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਸ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਸੰਘਰਸ਼ ਜਾਰੀ ਰੱਖਾਂਗੇ ਅਤੇ ਪਰਿਵਾਰ ਨਾਲ ਖੜ੍ਹੇ ਰਹਾਂਗੇ। ਇਸ ਮੌਕੇ captain Tarsem Singh, Bhupinder Singh Boparai USA, doctor Rajinderpal Singh Boparai, doctor Jaswinder Singh Dhillon, former vice chancellor Guru Kashi university Talwandi Sabo, colonel J S Shahi, captain Balwinder Singh, captain Baldev Singh ਅਤੇ ਸਮੂਹ ਦੇ ਸੀਓ ਜਵਾਨ ਹਾਜ਼ਰ ਸਨ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS 24 TV ਤੇ ਖਾਸ ਰਿਪੋਰਟ।
ਸਰ, ਜੋ ਪਿਛਲੇ ਦਿਨੀਂ ਪਟਿਆਲੇ ਵਿੱਚ ਇੱਕ ਇੰਸੀਡੈਂਟ ਹੁੰਦਾ ਆ, ਉਹਦੇ ਵਿੱਚ ਆਪ ਜੀ ਦਾ ਕੀ ਕਹਿਣਾ ਹੈ?
ਮੈਂ ਕਰਨਲ ਨਿਸ਼ਾਨ ਸਿੰਘ ਰੰਧਾਵਾ, Ex Deputy Director ਸੈਨਿਕ ਵੈਲਫੇਅਰ ਗੁਰਦਾਸਪੁਰ ਤੇ ਅੰਮ੍ਰਿਤਸਰ ਰਿਹਾ। ਮੈਂ 32 ਕੁ ਸਾਲ ਨੌਕਰੀ ਕਰਨ ਦੇ ਬਾਅਦ ਫੌਜ ਤੋਂ ਰਿਟਾਇਰ ਹੋਇਆ ਤੇ ਅੱਜ ਕੱਲ੍ਹ ਮੈਂ ਐਕਸ ਸਰਵਿਸਮੈਨ ਐਸੋਸੀਏਸ਼ਨ ਦਾ, ਵੈਲਫੇਅਰ ਐਸੋਸੀਏਸ਼ਨ ਬਟਾਲਾ ਦਾ ਚੇਅਰਮੈਨ ਹਾਂ। ਇੱਥੇ ਲਗਭਗ ਕੋਈ 33-34 ਹਜ਼ਾਰ ਦੇ ਨੰਬਰ ਦੇ ਐਕਸ ਸਰਵਿਸਮੈਨ ਨੇ, ਪਲੱਸ ਜੇ ਉਹਨਾਂ ਦੀਆਂ ਲੇਡੀਜ਼ ਤੇ ਬਾਕੀ ਡਿਪੈਂਡੈਂਟਸ ਦੇਖ ਲਈਏ ਤੇ ਲਗਭਗ 44-45 ਹਜ਼ਾਰ ਦੇ ਕਰੀਬ ਹੋਣਗੇ। ਤੇ ਇਹ ਜਿਹੜਾ ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਇੰਨੀ ਜ਼ਿਆਦਾ ਨਿੰਦਣਯੋਗ ਹੈ ਕਿ ਸਾਡੇ ਕੋਲ ਕੋਈ ਅਲਫਾਜ਼ ਨਹੀਂ ਹੈ। ਇੱਕ ਸਰਵਿੰਗ ਕਰਨਲ ਜਿਹਨੂੰ ਉਹਦੇ ਬੇਟੇ ਦੇ ਸਾਹਮਣੇ ਔਰ ਬੇਟੇ ਨੂੰ ਉਸ ਬਾਪ ਦੇ ਸਾਹਮਣੇ ਇੰਨਾ ਬੁਰੀ ਤਰ੍ਹਾਂ ਪਿੱਟਿਆ ਗਿਆ, ਇਹ ਫੌਜ ਦੇ ਸਾਨੂੰ ਡਾਈਜੈਸਟ ਨਹੀਂ ਹੁੰਦਾ ਵੀ ਇਹ ਇਸ ਤਰ੍ਹਾਂ ਕਿਉਂ ਹੋਇਆ ਤੇ ਕੀ ਇਹਦਾ ਵੱਡਾ ਰੀਜ਼ਨ ਕੀ ਸੀ ਕਿ ਪੁਲਿਸ ਨੂੰ ਇੰਨਾ ਵੱਡਾ ਐਕਸ਼ਨ ਲੈਣਾ ਪਿਆ ਤੇ ਕੁੱਟ-ਕੁੱਟ ਕੇ ਉਹਨਾਂ ਦੀ ਹਾਲਾਤ ਬਹੁਤ ਬਦ ਤੋਂ ਬਿਹਤਰ ਕਰ ਦਿੱਤੀ।
ਸਰ, ਇਸ ਇੰਸੀਡੈਂਟ ਤੋਂ ਬਾਅਦ ਕਾਨੂੰਨ ਵਿਵਸਥਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਕਾਰਵਾਈ ਇੰਨੀ ਲੇਟ ਕੀਤੀ ਜਾਂ ਨਹੀਂ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੈ ਵੀ ਇਹ ਜਿਹੜੀ ਰਾਜ ਸਰਕਾਰ ਦੀ ਪੁਲਿਸ ਹੈ।
ਇਹ ਲਗਭਗ ਆਪਣੇ ਆਪ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਅਖਤਿਆਰ ਦਿੱਤੇ ਗਏ ਨੇ ਤੇ ਇਹ ਆਪਣੇ ਆਪ ਵਿੱਚ ਭੁੱਲ ਗਏ ਨੇ ਕਿ ਅਸੀਂ ਪੁਲਿਸ ਹਾਂ, ਅਸੀਂ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨ ਵਾਸਤੇ ਹਾਂ। ਉਸ ਲਹਿਜ਼ੇ ਨੂੰ ਭੁੱਲ ਕੇ ਇਹ ਜੋ ਇਹਨਾਂ ਦਾ ਮਨ ਚਾਹੁੰਦਾ ਉਹ ਇਸ ਤਰ੍ਹਾਂ ਕਰਦੇ ਆ। ਇਹ ਇਨਸੀਡੈਂਟ ਤੇ ਠੀਕ ਆ, ਪਰ ਜਿਹੜੇ ਲੋਕ ਥੱਲੇ ਵੀ ਰਹਿ ਰਹੇ ਆ, ਜਿਹੜੇ ਅਫਸਰ ਨਹੀਂ ਹੈ, ਦੂਸਰਾ ABC ਲੋਕ, ਉਹਨਾਂ ਵਿੱਚ ਵੀ ਇਹ ਜਦ ਵਿਚਰਦੇ ਆ ਤੇ ਇਹਨਾਂ ਦਾ ਬਿਹੇਵੀਅਰ ਇਸ ਤਰ੍ਹਾਂ ਦਾ। ਤਾਂ ਆਪਾਂ ਇੱਕ ਗੱਲ ਇਸ ਕਹਿ ਦਈਏ ਵੀ ਸਾਨੂੰ ਸਾਡੇ ਮੁਲਕ ਦੇ ਵਿੱਚ ਪੁਲਿਸ ਰਿਫਾਰਮਸ ਹੋਣੇ ਬਹੁਤ ਜ਼ਰੂਰੀ ਨੇ, ਜਿਨ੍ਹਾਂ ਦੀ ਸਾਡੀ ਸਰਕਾਰਾਂ ਨੇ ਕੋਈ ਅਜੇ ਤੱਕ ਕੋਈ ਇਹਦੇ ਵੱਲੋਂ ਤਵੱਜੋ ਨਹੀਂ ਕੀਤੀ।
ਸਰ, ਇਸ ਜੋ ਕਰਨਲ ਨਾਲ ਇਨਸੀਡੈਂਟ ਵਾਪਰਿਆ, ਇਹਦੀ ਬੈਕਗ੍ਰਾਉਂਡ ਬਾਰੇ ਤੁਸੀਂ ਕੀ ਜਾਣਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਕਰਨਲ ਬਾਠ ਹੈ, ਇਹ ਸੈਕੰਡ ਮੈਕਨਾਈਜ਼ਡ ਇਨਫੈਂਟਰੀ ਬਟਾਲੀਅਨ ਦੇ ਵਿੱਚ ਇਹਨੇ ਸਰਵਿਸ ਕੀਤੀ ਹੈ। ਹੁਣ ਤਾਂ ਇਹ ਆਰਮੀ ਹੈੱਡਕੁਆਟਰ ਵਿੱਚ ਨੌਕਰੀ ਕਰ ਰਹੇ ਆ, ਪਰ ਇਹ ਪਲਟਨ ਦੇ ਵਿੱਚ ਜਿਹੜੇ ਟਰੁੱਪਸ ਸਨ, ਰਾਇਲ ਜਾਟਸ, ਰਾਇਲ ਜਾਟਸ, ਜਿਨ੍ਹਾਂ ਨੇ ਇਹ 65 ਦੇ ਵਿੱਚ, ਇਹ ਉਹ ਪਲਟਨ ਹੈ ਜਿਨ੍ਹਾਂ ਨੇ ਜਾਟਸ ਨੇ ਜਾ ਕੇ ਪੁਲ ਕੰਜਰੀ ਤੇ ਇਹਨਾਂ ਨੇ 2-3 ਘੰਟਿਆਂ ਵਿੱਚ ਜਾ ਕੇ 65 ਵਿੱਚ ਪਾਕਿਸਤਾਨ ਲਾਹੌਰ ਦੇ ਜਾ ਕੇ ਇਹਨਾਂ ਨੇ ਕਬਜ਼ਾ ਕਰ ਲਿਆ ਸੀ। ਹੁਣ ਜੇ ਆਪਾਂ ਇਹ ਦੇਖੀਏ, ਸਾਡਾ ਦੁਸ਼ਮਣ ਦੇਸ਼ ਚੀਨ ਜਾਂ ਪਾਕਿਸਤਾਨ, ਜਦ ਉਹ ਇਸ ਚੀਜ਼ ਨੂੰ ਦੇਖਦੇ ਨੇ ਇਸ ਨਜ਼ਰੀਏ ਨਾਲ ਕਿ ਇੱਕ ਕਰਨਲ ਸਾਹਿਬ, ਇੱਕ ਫੌਜ ਦਾ ਇੰਨਾ ਇੰਪੋਰਟੈਂਟ ਸੀਨੀਅਰ ਅਫਸਰ ਆ ਔਰ ਉਹਦੀ ਪੁਲਿਸ ਨੇ ਇਸ ਤਰ੍ਹਾਂ ਦੀ ਬੇਇੱਜ਼ਤੀ ਕੀਤੀ ਹੈ ਜਾਂ ਕੁੱਟ-ਕੁੱਟ ਕੇ ਉਹਨੂੰ ਇੰਨਾ ਇਹ ਹਸ਼ਰ, ਇੰਨਾ ਬੁਰਾ ਹਸ਼ਰ ਹੋਇਆ ਜਿਹੜਾ CCTV footage ਵਿੱਚ ਵੀ ਆਉਂਦਾ ਹੈ। ਇਹ ਇੱਕ ਬਹੁਤ ਹੀ ਨਿੰਦਣਯੋਗ ਹੈ। ਇਹਦੇ ਉੱਤੇ ਸਾਰੀ ਫੌਜ ਦਾ ਮੋਰਾਲ ਦੇ ਬਹੁਤ ਜ਼ਿਆਦਾ ਬੁਰਾ ਅਸਰ ਪੈਂਦਾ ਹੈ। ਸਾਨੂੰ ਬਾਹਰ ਤੋਂ ਟੈਲੀਫੋਨ ਆਉਂਦੇ ਆ ਬਈ ਕੀ ਹੋ ਰਿਹਾ, ਕਿਉਂ ਹੋਇਆ, ਕਿਉਂ ਸਾਡੇ ਲੋਕ ਇੱਕ ਦੂਸਰੇ ਨਾਲ ਅਸੀਂ ਜੁੜੇ ਹੋਏ ਹਾਂ। ਸਾਨੂੰ ਕਈ ਚੀਜ਼ਾਂ ਦਾ ਇੱਕ ਦੂਸਰੇ ਨਾਲ ਗੱਲਬਾਤ ਕਰਨ ਦੇ ਵਿੱਚ ਜਦੋਂ ਇਹ ਪਤਾ ਲੱਗਦਾ, ਉਹ ਕਹਿੰਦੇ ਨੇ ਇਹ ਕਿਉਂ ਹੋਇਆ, ਸਾਡੇ ਕੋਲ ਕੋਈ ਜਵਾਬ ਨਹੀਂ ਹੈ। ਅਸੀਂ ਇਸ ਗੱਲ ਤੇ ਕੋਈ ਵੀ ਜਵਾਬ ਨਹੀਂ ਦੇ ਸਕਦੇ ਤੇ ਫਿਰ ਅਸੀਂ ਇੱਕ ਉਹਨੂੰ ਗੋਲ-ਮੋਲ ਕਹਿ ਸਕਦੇ ਹਾਂ ਵੀ let the law of the land take its own course of action. ਠੀਕ ਹੈ।
ਜੀ ਸਰ, ਜਿਸ ਹੋਟਲ ਤੇ ਇਨਸੀਡੈਂਟ ਹੁੰਦਾ ਆ, ਉਸ ਹੋਟਲ ਮਾਲਕ ਦੇ ਰਾਤ ਦੇ ਜਿਹੜੇ ਬਿਆਨ ਸੀਗੇ ਕੁਝ ਹੋਰ ਸੀਗੇ, ਦਿਨੇ ਉਹ ਬਿਆਨ ਬਦਲਦਾ, ਉਹਦੇ ਵਿੱਚ ਕੀ ਤੁਸੀਂ ਲੱਗਦਾ ਕਿ ਉੱਤੇ ਦਬਾਅ, ਉਹਨੇ ਦਬਾਅ 'ਚ ਬਿਆਨ ਦਿੱਤੇ?
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਜਿਹੜੇ ਹੋਟਲ ਵਾਲੇ ਨੇ ਇਹ ਜਾਂ ਢਾਬੇ ਵਾਲੇ ਨੇ, ਇਹ ਜਿਹੜਾ ਢਾਬਾ 12 ਵਜੇ ਤੱਕ ਚੱਲ ਰਿਹਾ ਜਾਂ 2 ਵਜੇ ਤੱਕ ਚੱਲਦਾ ਰਾਤ ਦੇ, ਉਹ ਤਾਂ ਪੁਲਿਸ ਦੇ ਬਿਨਾਂ ਕਹੇ ਤੋਂ, ਬਿਨਾਂ ਉਹਨਾਂ ਦੀ ਇਜਾਜ਼ਤ ਤੋਂ, ਬਿਨਾਂ ਉਹਨਾਂ ਦੇ ਹੈਂਡ ਐਂਡ ਗਲਵਜ਼ ਤੋਂ ਚੱਲ ਹੀ ਨਹੀਂ ਸਕਦਾ। ਉਹ ਉਹਨਾਂ ਦੇ ਬੰਦੇ ਸਨ, ਉਹ ਜੋ ਮਰਜ਼ੀ ਸਵੇਰੇ ਪੁਲਿਸ ਦੇ ਡਗੇ ਤੇ ਉਹਨਾਂ ਨੇ ਸਾਰਾ ਕੰਮ ਕਰਨਾ ਹੁੰਦਾ ਹੈ।
ਇੰਨੀ ਢਿੱਲੀ ਜਿਹੜੀ ਕਾਰਜਕਾਰੀ ਕੀਤੀ ਜਾ ਰਹੀ ਹੈ ਇਨਸਾਫ ਦੇਣ ਚ ਕਰਨਲ ਸਾਹਿਬ ਨੂੰ, ਉਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ?
ਇਹ ਲਾਲੈਸਨੈਸ ਹੈ ਪੰਜਾਬ ਦੀ ਜਿਹੜੀ ਸਰਕਾਰ ਹੈ। ਇਹ ਮੈਂ ਕਹਾਂਗਾ ਕਿ ਇੱਥੇ ਸਰਕਾਰ ਜਿਹੜੀ ਹੈ, ਇਹ ਬਿਲਕੁਲ ਆਪਣਾ ਆਪ, ਆਪਣੇ ਜਿਹੜੀ ਇਹਨਾਂ ਦੀ ਡਿਊਟੀਜ਼ ਹੈ, ਇਹਨਾਂ ਦੇ ਕਰਤੱਵ ਹੈ ਜਿਹੜੇ, ਉਹਨਾਂ ਤੋਂ ਦੂਰ ਜਾ ਚੁੱਕੀ ਹੈ। ਜਾਂ ਇਹਨਾਂ ਨੂੰ ਸਮਝ ਨਹੀਂ ਹੈ, ਜਾਂ ਇਹ ਰਾਜ ਚਲਾਉਣਾ ਨਹੀਂ ਜਾਣਦੇ। ਇਹ ਨਈ ਪਾਰਟੀ ਹੈ। ਇਹਨਾਂ ਨੇ ਕੋਈ ਲੋਕਾਂ ਨੂੰ ਬਹੁਤ ਇਹਨਾਂ ਤੇ ਉਮੀਦਾਂ ਸਨ ਜਦੋਂ ਇਹ ਆਏ ਨੇ, ਪਰ ਇਹਨਾਂ ਕੋਈ ਉਮੀਦਾਂ ਪੂਰੀਆਂ ਕਰਨ ਦੀ ਥਾਂ ਤੇ ਸਗੋਂ ਇਹ ਦੇਖੋ ਇਹੋ ਜਿਹੇ ਕੰਮ ਕਰ ਰੱਖੇ ਆ। ਜਿਹੜਾ ਸਾਡਾ ਦੁਸ਼ਮਣ ਦੇਸ਼ ਸਾਡੇ ਵੱਲ ਜਦ ਦੇਖਦਾ ਕਿ ਹਿੰਦੁਸਤਾਨ ਦੀ ਆਰਮੀ ਜਿਹੜੀ ਸਭ ਤੋਂ ਇੱਕ ਨੰਬਰ 1 ਆਰਮੀ ਹੈ, ਉਹਦੇ ਕਰਨਲ ਸਾਹਿਬ ਦੀ ਇਹ ਇੱਜ਼ਤ ਹੋ ਰਹੀ ਹੈ।
ਸਰ, ਇੱਕ ਆਰਮੀ ਦਾ ਕਰਨਲ ਹੋਣ ਦੇ ਬਾਵਜੂਦ ਉਹ ਇਨਸਾਫ 'ਚ ਨਹੀਂ ਦੇ ਰਹੀ ਤੇ ਇੱਕ ਆਮ ਵਸਨੀਕ ਨੂੰ ਜਾਂ ਆਮ ਪੰਜਾਬ ਦੇ ਵਸਿੰਦੇ ਨੂੰ ਇਨਸਾਫ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਇਨਸਾਫ ਵਾਲੀ ਤੇ ਗੱਲ ਜਿਹੜੀ ਹੈ, ਇਹ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਕਈ ਵਾਰ ਇਸ ਤਰ੍ਹਾਂ ਅਸੀਂ ਸੋਚਦੇ ਹਾਂ ਵੀ ਇਹ ਜਿਹੜੇ ਹੁਕਮਰਾਨ ਨੇ ਸਾਡੇ ਰਾਜ ਦੇ, ਇਹਨਾਂ ਦਾ ਕਿਸ ਤਰ੍ਹਾਂ ਦਾ ਕਾਰੋਬਾਰ ਕੀ ਕਰ ਰਹੇ ਆ ਇਹ ਸਾਡੇ ਰਾਜ ਦੇ ਵਿੱਚ, ਸਾਡੇ ਸਟੇਟ ਦੇ ਵਿੱਚ ਇਹਨਾਂ ਦਾ ਵੈਲਫੇਅਰ ਕਰਨਾ ਜਾਂ ਇਹਨਾਂ ਦੂਸਰੀਆਂ ਚੀਜ਼ਾਂ ਨੂੰ ਦੇਖਣਾ, ਇਹ ਤਾਂ ਬਹੁਤ ਦੂਰ ਦੀ ਗੱਲ ਹੈ।
ਪੁਲਿਸ ਪ੍ਰਸ਼ਾਸਨ ਤੇ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੁਲਿਸ ਪ੍ਰਸ਼ਾਸਨ ਇਨਡਿਸਿਪਲਿਨ, ਮੋਸਟ ਇਨਡਿਸਿਪਲਿਨ ਪੁਲਿਸ ਪ੍ਰਸ਼ਾਸਨ ਹੈ ਇਹ ਪੰਜਾਬ ਦਾ। ਇੱਕ ਡੀਆਈਜੀ ਨੇ, ਮੈਂ ਉਹਨਾਂ ਦਾ, ਮੁਲਕ ਤੇ ਜਦੋਂ ਕੋਈ ਮੁਸੀਬਤ ਆ ਜਾਵੇ ਤੇ ਇਹੀ ਇੱਕ ਡਿਫੈਂਸ ਫੋਰਸ ਆ ਜਿਹੜੀ ਦੇਸ਼ ਦੀ ਸੇਫਟੀ, ਸਿਕਿਉਰਿਟੀ, ਇੰਟੈਗ੍ਰਿਟੀ ਔਰ ਸੋਵਰੇਨਟੀ ਨੂੰ ਮੇਨਟੇਨ ਕਰ ਸਕਦੀ ਹੈ। ਇਸ ਤਰ੍ਹਾਂ ਕਰਕੇ ਇਹ ਕਨਸਟੀਟਿਊਸ਼ਨ ਵਾਸਤੇ ਇੱਕ ਬਹੁਤ ਵੱਡਾ ਪਿਲਰ ਹੈ। ਤੇ ਸਾਡੇ ਜੇ ਇਹ ਜਿਹੜੀ ਫੋਰਸਸ ਨੇ, ਇਹਨਾਂ ਨੂੰ ਜੇ ਅਸੀਂ ਇਹਨਾਂ ਦਾ ਮੋਰਾਲ ਦੇ ਵਿੱਚ ਕੋਈ ਡਿਟੀਰੀਓਰੇਸ਼ਨ ਆਏਗਾ ਤੇ ਇਹ ਸਾਰੇ ਮੁਲਕ ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਤੇ ਦੇਸ਼ ਦੇ ਜਿਹੜੇ ਗੁਆਂਢੀ ਮੁਲਕ ਨੇ, ਉਹ ਸਾਡੇ ਮੋਰਾਲ ਤੇ ਹੋਰ ਅਸਰ ਉਲਟਾ ਪਾਉਣਗੀਆਂ। ਇਹ ਕੋਈ ਐਡੀ, ਇਹ ਹਰ ਜਿਹੜਾ ਨਾਰਮਲ ਆਦਮੀ ਹੈ, ਉਹਦੇ ਵਾਸਤੇ ਸ਼ਾਇਦ ਉਹਨੂੰ ਨਾ ਹੀ ਜਾਣਕਾਰੀ ਹੋਵੇ, ਪਰ ਜਿਹੜੀਆਂ ਫੌਜਾਂ ਨੇ, ਹੁਣ ਜਦੋਂ ਸਾਨੂੰ ਲਦਾਖ ਚੋਂ ਜਾਂ ਬਾਹਰ ਭੁਜ ਤੋਂ ਜਾਂ ਇਸ ਦੂਸਰੇ ਤੀਸਰੇ ਜਗ੍ਹਾ ਤੋਂ ਟੈਲੀਫੋਨ ਆਉਂਦੇ ਆ ਵੀ ਇਹ ਕੀ ਹੋਇਆ, ਇਹ ਕੀ ਹੋ ਰਿਹਾ, ਕੀ ਕਰ ਰਹੇ ਨੇ, ਸਾਡੇ ਕੋਲ ਕੀ ਜਵਾਬ ਹੈ?
ਸਾਡੇ ਕੋਲ ਕੀ ਜਵਾਬ ਹੈ? ਅਸੀਂ ਕੋਈ ਜਵਾਬ ਨਹੀਂ ਨਾ। ਠੀਕ ਹੈ, ਪੁਲਿਸ ਨੇ ਇਨਕੁਆਇਰੀ ਹੋ ਰਹੀ ਹੈ, ਉਹ ਕਰ ਰਹੇ ਹੈ, ਇਹ ਕਰ ਰਹੇ ਹੈ, ਹੋ ਕੀ ਰਿਹਾ? ਅਜੇ ਤੱਕ ਸਾਨੂੰ ਸਿਰਫ ਇਹੀ ਕਿਹਾ ਵੀ ਇੱਕ ਇਨਕੁਆਇਰੀ ਬਿਠਾਈ ਹੈ ਜਿਹੜੀ 21 ਦਿਨ ਵਿੱਚ ਜਵਾਬ ਦੇਗੀ। ਕਿਉਂ ਬਈ 21 ਦਿਨ ਵਿੱਚ ਜਵਾਬ ਦੇਗੀ? ਤੁਹਾਡੇ ਸਾਹਮਣੇ ਐਵੀਡੈਂਸ ਹੈ, CCTV ਦਾ ਫੁਟੇਜ ਤੁਹਾਡੇ ਕੋਲੇ ਹੈ, ਤੁਹਾਨੂੰ ਹਰ ਚੀਜ਼ ਦਾ ਪਤਾ ਹੈ। ਤੁਹਾਡੇ ਸਾਰੇ ਇਹ ਬੰਦੇ ਜਿਹੜੇ 12 ਦੇ 12 ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਕਰਨਲ ਬਾਠ ਹੋਰੇ ਦੇ ਬੇਟੇ ਦੀ, ਉਹਨਾਂ ਦਾ ਨਾਂ ਜ਼ਾਹਰ ਕਰਨ ਵਿੱਚ ਵੀ ਪੁਲਿਸ ਝਿਜਕ ਰਹੀ ਹੈ। ਜਿਸ ਤਰ੍ਹਾਂ ਉਹ ਬੜੇ ਇਹਨਾਂ ਨੇ ਬਹੁਤ ਵੱਡੇ ਬੈਰੀਅਰ ਰੱਖੇ ਹੋਏ ਨੇ। ਆਪਣੀ ਡਿਊਟੀ ਤਾਂ ਹਰ ਇੱਕ ਕਰਦਾ ਹੈ duty, because he is paid for that. ਅਗਰ ਉਹਨਾਂ ਨੇ ਅੱਛਾ ਕੰਮ ਵੀ ਕੀਤਾ, that is praiseworthy, ਕੋਈ ਗੱਲ ਨਹੀਂ। ਪਰ ਇਹ ਥੋੜਾ ਤੁਸੀਂ ਜਦ ਉਹਨਾਂ ਨੇ ਐਡਾ ਵੱਡਾ ਸ਼ਰਮਿੰਦਗੀ ਦਾ ਕੰਮ ਕੀਤਾ ਤੇ ਉਹਦਾ ਨਾਂ ਹੀ ਨਾ ਦੱਸੋ ਤੁਸੀਂ। ਉਹਨਾਂ 12 ਆਦਮੀਆਂ ਦਾ ਨਾਂ ਦੱਸਣ ਵਾਸਤੇ ਅਜੇ ਸਿਰਫ ਤਿੰਨ ਚਾਰ ਇੰਸਪੈਕਟਰਾਂ ਦਾ ਨਾਂ ਦੱਸ ਰਹੇ ਆ, ਬਾਕੀਆਂ ਦਾ ਨਾਂ ਨਹੀਂ ਕਿਸੇ ਨੇ ਇਹਨਾਂ ਨੇ ਦੱਸਿਆ ਹੋਇਆ ਵੀ ਕਿਹੜੇ ਕਿਹੜੇ ਆਦਮੀ FIR ਦੇ ਵਿੱਚ ਨੇ। ਕੁਛ ਤਾਂ ਕਹਿ ਰਹੇ ਅਣਪਛਾਤੇ ਵਿਅਕਤੀ ਨੇ ਜਿਨ੍ਹਾਂ ਦੇ FIR ਹੋਈ ਹੈ। ਇਹ ਤਾਂ ਟੋਟਲ ਲਾਲੈਸਨੈਸ ਹੈ, ਹੋਰ ਆਪਾਂ ਇਸ ਤੋਂ ਜ਼ਿਆਦਾ ਨਹੀਂ ਕਹਿ ਸਕਦੇ। It's very bad, very very sad. ਔਰ ਮੇਰੇ ਤੇ ਇਲਾਕੇ ਦੇ ਸਾਰੇ ਜਿਹੜੇ ਲੋਕ ਨੇ, ਬਾਰਡਰ ਏਰੀਏ ਦੇ ਨੇ, ਉਹ ਸਾਰੇ ਕਹਿੰਦੇ ਆ, ਕਰਨਲ ਸਾਹਿਬ ਤੁਸੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਇਸ ਪਰਿਵਾਰ ਨੂੰ ਜਾ ਕੇ ਥਾਪੜਾ ਦਿਓ, ਅਸੀਂ ਬਿਲਕੁਲ ਹਰ ਤਰ੍ਹਾਂ ਹਰ ਤਰੀਕੇ ਨਾਲ ਉਹਨਾਂ ਦੇ ਨਾਲ।